ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਮਹਿਲ ਕਲਾਂ ਪਿੰਡ ਖਾਸ ਇੱਥੋਂ ਕਵਰ ਕਰਦੇ ਪਏ, ਜ਼ਿਲ੍ਹਾ ਬਰਨਾਲਾ ਪੈ ਗਿਆ। ਤੇ ਬਾਈ ਜੀ ਨੰਬਰ ਬੋਲੇ ਜੀ ਆਪਣਾ।
ਅਠਾਨਵੇਂ।
ਅਠਾਨਵੇਂ ਸੱਤ ਸੌ ਅਠਾਈ ਅਠਾਰਾਂ ਸੱਤ ਪਚਵੰਜਾ।
ਅਠਾਨਵੇਂ ਸੱਤ ਸੌ ਅਠਾਈ
ਅਠਾਰਾਂ ਸੱਤ ਪਚਵੰਜਾ।
ਅਠਾਰਾਂ ਸੱਤ ਪਚਵੰਜਾ। ਤੇ ਜਿਹੜੀ ਆਪਾਂ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ ਇਹ? ਅੱਛਾ, ਸੂਆ ਸੂਰੀ ਹੈ ਹੁਣ ਇਹ
ਹਾਂਜੀ, ਤੀ ਤੀਜਾ ਹਾਂ।
ਤੀਜਾ ਤੀਜਾ ਸੂਆ ਸੂਰੀ ਆ। ਅੱਜ ਇਹਦੇ ਦਿਨ ਕਿੰਨੇ ਕੁ ਬਾਕੀ ਪਿਆ ਸੂਣ ਦੇ ਵਿੱਚ ਜੀ?
ਤੇਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ।
ਅੱਛਾ, ਤੇਰਾਂ ਤਰੀਕ ਨੂੰ ਦਿਨ ਪੂਰੇ, ਅੱਜ ਹੋ ਗਈ ਇੱਕ, ਲਗਭਗ ਬਾਰਾਂ ਦਿਨ ਸੂਣ ਚ ਬਾਕੀ ਆ। ਤੇ ਦੂਜੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ ਜੀ?
ਇਹਦਾ ਅਸੀਂ ਤੋਕੜ ਹੀ ਲਿਆ ਜੀ, ਇਹਨੂੰ ਬਾਰਾਂ ਕੁ ਲੀਟਰ ਜੋ ਹੋਇਆ ਸੀ।
ਠੀਕ ਹੈ, ਤੋਕੜ ਗੱਭਣ ਚੈੱਕ ਲੈ ਕੇ ਆਏ ਸੀਗੇ ਆਪਾਂ?
ਨਾ, ਗੱਭਣ ਸਾਡੇ ਕੋਲ ਹੋਈ ਹੈ।
ਅੱਛਾ, ਕੱਲੀ ਤੋਕੜ ਲਿਆਏ ਸੀਗੇ ਤੋਰ ਦੇ ਬਾਹਰ ਨੂੰ। ਉਦੋਂ ਬਾਰਾਂ ਤੇਰਾਂ ਕਿਲੋ ਤੁਸੀਂ ਪੰਜ ਚਾਰ ਮਹੀਨੇ ਸੂਈ ਵੀ ਥੱਲੇ ਲਗਭਗ ਹਨਾ
ਹਾਂ ਹਾਂ, ਵੱਧ ਹੀ ਟਾਈਮ ਦੀ ਸੂਈ ਵੀ ਸ਼ਾਇਦ ਲੱਗ ਲਾ ਲਈ।
ਜੀ। ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਐਤਕੀ ਇਹ?
ਤੇ ਤੀਹ ਪੈਂਤੀ ਦੀ ਉਮੀਦ ਆ।
ਠੀਕ ਹੈ, ਕਹਿੰਦਾ ਬਾਈ ਤੀਹ ਕਿਲੋ ਤੋਂ ਪਾਰ ਵਾਲੀ ਵੱਛੀ ਹੈਗੀ ਆ। ਤੇ ਟੀਕਾ ਵਧੀਆ ਲੱਗਿਆ ਵਾ ਚੰਗਾ ਇਹਦੇ ਜੀ।
ਚੈਂਪੀਅਨ ਦਾ।
ਤੇ ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਇੱਕ ਤੀਹ।
ਮਾਨਤਾਨ ਹੋ ਜੀ ਮੌਕੇ ਤੇ?
ਥੋੜ੍ਹਾ ਬਹੁਤਾ ਹੋ।
ਤੋਰ ਵੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਬਾਕੀ ਕੱਦ ਬੈੱਡ ਬੇਲ ਬੂਲ ਬਹੁਤ ਆ। ਇੱਕ ਲੱਖ ਤੀਹ ਹਜ਼ਾਰ ਰੁਪਈਏ ਬੈੱਡ ਦੀ ਕੀਮਤ ਆ। ਦਿਨ ਅੱਜ ਇਹਦੇ ਪੂਰੇ ਹੋਣ ਚ ਗਿਆਰਾਂ ਬਾਕੀ ਪਏ ਹੈਗੇ। ਚੰਗਾ ਵਧੀਆ ਸੀਮਨ ਲੱਗਿਆ ਹੋਇਆ। ਸੋ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਚਾਹੇ ਹੱਥੀਂ ਚਵਾਈ ਕਰੋ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੱਡ ਦੇ ਥਣ ਲੱਗਿਆ ਪਿਆ। ਪਿੰਡ ਮਹਿਲਕਲਾਂ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ
ਅਠਾਨਵੇਂ ਸੱਤ ਸੌ ਅਠਾਈ ਅਠਾਰਾਂ ਸੱਤ ਪਚਵੰਜਾ।
ਜੀ। ਇੱਕ ਤੀਹ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਜੀ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।